Mehatpur ਦੇ ਨਜ਼ਦੀਕ ਕੁਝ ਪਿੰਡ ਨੇ, ਦਰਿਆ ਸਤਲੁਜ ਨੇ ਇੱਥੇ ਵੱਡਾ ਖੋਰਾ ਲਾਇਆ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਹਾਲਾਤ ਬਣੇ ਹੋਏ। ਤਕਰੀਬਨ ਕਾਫੀ ਜ਼ਿਆਦਾ, ਆਪਾਂ ਕਹਿ ਸਕਦੇ ਕਿ 15-20 ਏਕੜ ਤੋਂ ਜ਼ਿਆਦਾ ਜ਼ਮੀਨ ਅੱਗੇ ਤੱਕ ਦਰਿਆ ਦੇ ਵਿੱਚ ਡਿੱਗ ਚੁੱਕੀ ਹੈ। ਤਾਂ ਇਹ ਵੀਰ ਜੀ ਨਾਲ ਨੇ, ਆਪਾਂ ਇਹਨਾਂ ਤੋਂ ਜਾਣਕਾਰੀ ਲੈਣੇ ਆ। ਵੀਰ ਜੀ, ਇਹ ਜਿੱਥੇ ਢਾਹ ਲੱਗੀ ਆ, ਇਹ ਕਿਸ ਪਿੰਡ 'ਚ ਜ਼ਮੀਨ ਆਉਂਦੀ ਹੈ?
ਇਹ ਕੁਛ ਤਾਂ ਕਾਇਮ ਵਾਲੇ 'ਚ ਹੈ ਜੀ, ਕੁਛ ਉਮਰੇਵਾਲ 'ਚ ਹੈ ਜੀ। ਇੱਧਰ ਉਮਰੇਵਾਲ 'ਚ ਹੈ, ਇੱਧਰ ਕਾਇਮ ਵਾਲੇ 'ਚ ਹੈ ਜੀ। ਇਹ ਸੜਕ ਸਰਕਾਰੀ ਸੜਕ ਆ ਰਹੀ ਸਿੱਧੀ ਜੀ।
ਤੇ ਜੇਕਰ ਆਪਾਂ ਟੋਟਲ ਜ਼ਮੀਨ ਦੀ ਕਰੀਏ ਤਾਂ ਕਿੰਨੇ ਕੁ ਏਕੜ ਆ ਜੋ ਜ਼ਮੀਨ ਇਸ ਦਰਿਆ 'ਚ ਡਿੱਗੀ ਹੈ?
ਘੱਟ ਤੋਂ ਘੱਟ ਵੀ
25 30, 25 ਕੁ ਕਿੱਲੇ, 25 ਦੇ
20 ਤੇ 25 ਤੇ 30 ਦੇ ਵਿਚਕਾਰ ਵਿਚਕਾਰ ਚਲੇ ਗਈ ਜੀ।
ਤਾਂ ਫਿਰ ਵੀ ਜੀ ਕੋਈ ਪ੍ਰਸ਼ਾਸਨ ਵੱਲੋਂ ਇੱਥੇ ਕੁਝ ਆਇਆ ਹੋਣਾ ਜਾਂ ਕੋਈ ਆਇਆ ਇੱਥੇ?
ਨਹੀਂ ਜੀ, ਕੋਈ ਨਹੀਂ ਪਹੁੰਚਿਆ ਜੀ ਇੱਥੇ। ਵਿਚਾਰੇ ਉਹ ਤਾਂ ਘਰ ਹੀ ਛੱਡ ਕੇ ਚਲੇ ਗਏ ਜਿਨ੍ਹਾਂ ਦੀ ਜ਼ਮੀਨ ਡਿੱਗੀ ਹੈ ਜੀ। ਤੁਸੀਂ ਹਾਂਜੀ,
ਇੱਕ ਇੱਥੇ ਘਰ ਇੱਥੇ ਸਾਹਮਣੇ ਸੀਗਾ?
ਉਹ ਹੁਣ ਕਿਸੇ ਦੇ ਘਰੇ ਰਹਿੰਦੇ ਆ।
ਸਾਹਮਣੇ ਸੀ ਜੀ। ਉੱਥੇ ਉਹਨਾਂ ਦਾ ਡਿੱਗ ਪਿਆ ਜੀ।
ਉਹ ਵਿੱਚ ਦਰਿਆ ਦੇ ਡਿੱਗਿਆ ਘਰ?
ਹਾਂ, ਦਰਿਆ ਚਲ ਗਿਆ, ਇੱਟਾਂ ਵੀ ਉੱਥੇ ਪਈਆਂ ਵਾ ਤੇ ਇਹ
ਤਾਂ ਜੀ ਹੁਣ ਇਹ ਘਰ ਹੈ, ਇਹ ਕਿੱਦਾਂ ਕਿਉਂ ਡਿੱਗ ਗਿਆ? ਜਿਸ ਤਰ੍ਹਾਂ ਢਾਹ ਲੱਗੀ ਹੈ ਤੇ ਘਰ ਤੱਕ ਫਿਰ ਜਲਦੀ ਪਹੁੰਚ ਜਾਊਗਾ?
ਪਹੁੰਚ
ਹਾਂਜੀ ਹਾਂਜੀ, ਪਹੁੰਚ
ਇਹ
ਜੂਗਾ, ਪਹੁੰਚ ਜੀ।
ਜਾਣਾ।
ਕਿੰਨਾ ਕੁ ਟਾਈਮ 'ਚ ਆਪਾਂ ਜੋ ਸਪੀਡ ਆ ਕੇ ਕਹਿ ਸਕਦਾ ਕੋ ਪਹੁੰਚ ਸਕਦਾ ਹੈ?
ਮੇਰੇ ਹਿਸਾਬ ਨਾਲ ਤੇ ਜੀ ਕੱਲ ਸ਼ਾਮਾਂ ਤੱਕ ਇਹਨੇ ਪਹੁੰਚ ਜਾਣਾ ਹੈ ਜਿੱਦਾਂ।
ਸ਼ਾਮਾਂ ਤੱਕ ਇਹ ਮਤਲਬ ਕਿ ਹੋ ਜਾਊਗਾ ਜੀ ਇਹ ਘਰ ਲੱਗ।
ਹਾਂ, ਹਾਂਜੀ ਹਾਂਜੀ
ਕੱਲ੍ਹ ਸ਼ਾਮ ਤੱਕ ਕਿੱਲਾ ਡੇਢ ਜ਼ਮੀਨ ਡਿੱਗ ਜੂਗੀ ਵਿੱਚ?
ਇਹ ਚਾਰ ਕਨਾਲੇ ਬਚੀ ਜਿਹੜੀ 6 ਕਨਾਲਾਂ ਹੋ ਗਈ ਜ਼ਮੀਨ, 7 ਕਿੱਲੇ ਡਿੱਗ ਪਈ ਜੀ ਇਹਨਾਂ ਦੇ।
ਹਾਂਜੀ, ਇਹ ਡਿੱਗ ਜਾਣੀ।
ਤਾਂ ਇੱਧਰ ਵੀ ਗੱਲ ਕਰੀਏ ਤਾਂ ਹੁਣ ਤੱਕ ਕਿੰਨੀ ਕੁ ਡਿੱਗੀ ਹੈ ਜ਼ਮੀਨ ਵਾਲੀ ਸਾਈਡ?
ਇਹ ਤੋਂ ਘੱਟ ਤੋਂ ਘੱਟ ਵੀ 15-16 ਕਿੱਲੇ ਇੱਧਰ ਵੀ ਚਲੇ ਗਏ ਹੈ ਜੀ।
ਜਿੱਥੇ ਜੀ ਉਹ ਹੁਣ ਪਾਣੀ ਇਸ ਟਾਈਮ ਉਹ ਪਰਲਾ ਕਿਨਾਰਾ ਹੈ, ਉੱਥੇ ਤੱਕ ਪੈਲੀ ਸੀਗੀ ਜਿਹੜੀ ਦਰਿਆ ਉਸ ਤੋਂ ਪਰੇ ਚੱਲਦਾ ਸੀ, ਤੇ ਹੁਣ ਤਾਂ ਦੇਖ ਲਓ ਆ ਸਾਰਾ ਹੀ ਚੱਲ ਗਈ ਦੇ ਵਿੱਚ ਦਰਿਆ ਦੇ।
ਹਾਂਜੀ, ਪਰ ਪਰ ਚੱਲ
ਸਾਰੇ ਦਰਿਆ ਦੇ ਵਿੱਚ ਡਿੱਗ ਗਈ ਹੈ।
ਹਾਂਜੀ, ਸਾਰੀ ਦਰਿਆ
ਚੱਲ ਗਈ। ਝੋਨਾ ਲੱਗਿਆ ਸੀ, ਸੋਲਰ ਲੱਗੇ ਹੋਏ ਸੀ ਇੱਥੇ ਬਕਾਇਦਾ ਸਭ ਥੱਲੇ।
ਮੋਟਰਾਂ ਲੱਗੀਆਂ ਹੋਈਆਂ ਬਕਾਇਦਾ, ਦੇਖ ਲਓ ਤੁਸੀਂ।
ਹਾਂਜੀ,
ਤੇ
ਇੱਕ ਤਾਂ ਘਰ ਦਾ ਤਾਂ ਪੂਰਾ 5 ਕਿੱਲੇ ਤੇ 5 ਕਿੱਲੇ ਝੋਨਾ ਡਿੱਗ ਪਿਆ ਜੀ।
ਹਾਂ, ਉਹਨੇ ਵਿਚਾਰੇ ਨੇ ਕੁਛ ਠੇਕੇ ਤੇ ਲਈ ਸੀ ਤੇ ਕੁਛ ਆਪ ਦੀ ਆ, ਸਿਰਫ ਉਹਦੀ ਵੱਟ ਆ ਹੀ ਰਹਿ ਗਈ ਜਿਹੜੀ ਨਿਸ਼ਾਨੀ ਖੜੀ ਹੈ, ਤੇ ਬਾਕੀ
ਕੁਛ ਠੇਕੇ ਤੇ ਲਈ ਸੀ ਤੇ ਕੁਛ ਆਪ ਦੀ ਸੀ। ਆਹੀ ਬਚੀ ਹੈ ਜੀ ਵਕਤ ਹੁਣ।
ਤੇ ਵੀਰ ਜੀ, ਜਿਸ ਤਰ੍ਹਾਂ ਇਹ ਸਪੀਡ ਦਰਿਆ ਦੇ ਚੱਲ ਰਿਹਾ, ਅੱਗੇ ਬੰਨ ਕਿੰਨੀ ਕੁ ਦੂਰੀ ਹੈ ਤੇ ਫਿਰ ਬੰਨ ਦੇ ਵੀ ਨੇੜੇ ਪਹੁੰਚ ਜਾਊਗਾ ਛੇਤੀ?
ਸਾਰਾ
ਬਿਲਕੁਲ ਜੀ, ਅੱਧਾ ਕਿਲੋਮੀਟਰ ਵੀ ਨਹੀਂ ਬੰਨ ਹੋਣਾ ਜੀ ਇੱਥੋਂ ਜਿੱਥੇ ਤੱਕ ਪਹੁੰਚ।
ਤੇ ਕਿੰਨਾ ਕੁ ਖਤਰਾ ਇੱਥੇ ਬੰਨ ਨੂੰ?
ਖਤਰਾ ਹੈ ਜੀ, ਪ੍ਰਸ਼ਾਸਨ ਨੂੰ ਇਹ ਮੰਗ ਕਰਦੇ ਵੀ ਇਹਨੂੰ ਪੱਕਾ ਕਰਿਆ ਜਾਵੇ।
ਵੀ ਇਹਨੂੰ ਕੁਛ ਨਾ ਕੁਛ ਠੱਲ।
ਪੱਕਾ ਕੀਤਾ ਜਾਵੇ।
ਹਾਂਜੀ, ਇਹਦੇ ਨੋਚਾਂ ਲੱਗੀਆਂ ਜਾਣ, ਪੱਥਰ ਲਾ ਕੇ ਫੇਰ ਬਚਾਅ ਹੋ ਸਕਦਾ, ਨਹੀਂ ਤਾਂ ਅਗਲੇ ਹੋ ਸਕਦਾ ਵੀ ਕੁਛ ਦਿਨਾਂ ਤੱਕ ਪਹੁੰਚ ਜਾਵੇ ਉੱਥੇ ਜੀ ਬੰਨ ਦੇ ਲਾਗੇ ਜੀ।
ਹਾਂ, ਨੋਚਾਂ ਲਾਈਆਂ ਜਾਣ, ਪੱਥਰ ਜਾਂ ਬੋਰੇ ਲੱਗਣ। ਜੇ ਪਾਣੀ ਦੀ ਤੇ ਇਸੇ ਤਰ੍ਹਾਂ ਚੱਲਦਾ ਰਿਹਾ ਤਾਂ ਫਿਰ ਤਾਂ ਪਹੁੰਚ ਹੀ ਜਾਣਾ।
ਤਾਂ ਦਰਿਆ ਸਤਲੁਜ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿੱਥੇ ਕਿ ਇੱਕ ਵੱਡਾ ਖੋਰਾ ਲਾਇਆ। ਬਈ ਨਾਲ ਨਾਲ ਤਾਂ ਜੇ ਲੰਘਣਾ ਵੀ ਖਤਰੇ ਤੋਂ ਖਾਲੀ ਨਹੀਂ ਹੈ ਨਾ?
ਖਤਰਾ, ਹਾਂਜੀ, ਖਤਰਾ ਖਤਰਾ ਜੀ,
ਹਾਂਜੀ,
ਇਹ ਨਾਲ ਡਿੱਗ ਜਾਊਗਾ।
ਸੱਟੀ ਜਾਂਦਾ।
ਫਿਰ ਇੱਧਰ ਜਾਣਾ ਹੋਵੇ ਤਾਂ ਕਿਹੜੀ ਸਾਈਡ ਜਾ ਸਕਦਾ ਆਪਾਂ?
ਉੱਪਰ ਦੀ ਜਾ ਸਕਦੇ ਜੀ ਘੁੰਮ ਕੇ।
ਉੱਪਰ ਦੀ ਉਧਰੋਂ ਨੋਚ ਆਣਾ ਆਪਣਾ, ਆਪਾਂ ਨੂੰ ਉਧਰ ਲੱਗਿਆ ਬੰਨ ਜਿਹੜਾ ਆਰਜੀ ਬੰਨ ਲੱਗਿਆ।
ਹੂੰ, ਬੂਟੇ ਵਾਲੀ ਛੰਨ ਵਾਲੀ ਸਾਈਡ ਤੋਂ।
ਤੇ ਉੱਧਰ ਵੀ ਕਹਿੰਦੇ ਉਹ ਨੋਚ ਨੂੰ ਵੀ ਢਾਹ ਲੱਗੇ।
ਹਾਂਜੀ, ਲੱਗੀ ਹੈ ਜੀ।
ਹਾਂਜੀ ਹਾਂਜੀ, ਆ ਨੋਚ ਬਸ ਲੱਗ ਗਈ ਆ, ਨੋਚ ਦੇ ਲਾਗੇ ਹੀ ਪਹੁੰਚ ਚੁੱਕੇ ਆ।
ਤਾਂ ਇਹ ਤਸਵੀਰਾਂ ਦੇਖ ਸਕਦੇ ਹੋ ਕਿ ਦਰਿਆ ਸਤਲੁਜ ਨੇ ਵੱਡਾ ਖੋਰਾ ਲਾਇਆ ਹੋਇਆ, ਕਈ ਏਕੜ ਜ਼ਮੀਨ ਦਰਿਆ ਦੇ ਵਿੱਚ ਡਿੱਗ ਚੁੱਕੀ ਆ। ਇੱਧਰ ਦੀਆਂ ਤਸਵੀਰਾਂ ਤੁਸੀਂ ਦੇਖ ਲਓ, ਇਸ ਤਰ੍ਹਾਂ ਝੋਨਾ ਵਿੱਚ ਡਿੱਗ ਰਿਹਾ ਔਰ ਬਹੁਤ ਸਾਰਾ ਝੋਨਾ ਅੱਗੇ ਦਰਿਆ ਦੇ ਵਹਾਅ ਦੇ ਵਿੱਚ ਵਹਿ ਗਿਆ। ਤਾਂ ਅੱਗੇ ਸਾਹਮਣੇ ਇੱਕ ਇੱਥੇ ਘਰ ਸੀ, ਉਹ ਇਸ ਵਿੱਚ ਡਿੱਗ ਗਿਆ। ਤਾਂ ਫਿਰ ਅੱਗੇ ਇੱਕ ਹੋਰ ਹੈ। ਬਾਈ ਜੀ ਕਹਿੰਦੇ ਕਿ ਬਹੁਤ ਜਲਦ ਇੱਥੇ ਵੀ ਦਰਿਆ ਪਹੁੰਚ ਸਕਦਾ। ਕਹਿੰਦੇ ਸ਼ਾਮ ਤੱਕ ਜਿੰਨੀ ਸਪੀਡ ਹੈ ਕਿ ਸ਼ਾਮ ਤੱਕ ਇਹ ਇਸ ਦਰਿਆ 'ਚ ਵਹਿ ਜਾਊਗਾ। ਤਾਂ ਹਾਲਾਤ ਬੜੇ ਚਿੰਤਾਜਨਕ ਨੇ। ਦਰਿਆ ਸਤਲੁਜ ਦੀਆਂ ਲਾਈਵ ਤਸਵੀਰਾਂ ਤੁਸੀਂ NNR news ਤੇ ਦੇਖ ਰਹੇ ਹੋ। ਤਾਂ ਇਸ ਜਗ੍ਹਾ ਤੇ ਪਾਣੀ ਦੀ ਸਪੀਡ ਬਹੁਤ ਜ਼ਿਆਦਾ ਤੇਜ਼ ਹੈ।
ਪਾਣੀ ਹੁਣ ਫਿਰ ਵਧਣਾ ਸ਼ੁਰੂ ਹੋ ਗਿਆ।
ਪਾਣੀ ਬਾਈ ਵਧਣਾ ਸ਼ੁਰੂ ਹੋ ਗਿਆ?
ਹਾਂਜੀ।
ਕਿੰਨਾ ਕੁ?
ਪਰਸੋਂ ਨਾਲੋਂ ਥੋੜਾ ਜਿਹਾ ਫਰਕ ਹੈਗਾ ਜ਼ਿਆਦਾ ਪਾਣੀ।
ਠੀਕ।
ਫੁੱਟ ਡੇਢ ਦਾ ਫਰਕ ਹੈਗਾ।
ਹਾਂ।
ਫੁੱਟ 1.5 ਫੁੱਟ ਪਾਣੀ ਵਧਿਆ।
ਵਧਿਆ।
ਹਿਮਾਚਲ 'ਚ ਬਾਰਿਸ਼ ਹੋਈ, ਉਹਦੇ ਕਰਕੇ ਪਾਣੀ ਤਾਂ ਹੋਰ ਵੀ ਵੱਧ ਸਕਦਾ ਹੈ।
ਹਾਂਜੀ, ਹਾਂਜੀ।
ਪੋਗ ਡੈਮ ਦਾ ਖਤਰੇ ਦੇ ਨਿਸ਼ਾਨ ਤੋਂ ਉੱਪਰ ਚੱਲ ਗਿਆ ਪਾਣੀ, ਉਹ 'ਚ ਵੀ ਵੱਧ ਗਿਆ ਜੀ।
ਅੱਛਾ ਜੀ।
ਇਹ ਸਤਲੁਜ ਦਰਿਆ 'ਚ ਹੀ ਆਊਗਾ ਜੀ ਪਾਣੀ ਇਹ ਤਾਂ।
ਪੋਗ ਡੈਮ ਵਾਲਾ ਬਿਆਸ 'ਚ ਆਣਾ, ਤਾਂ ਇਹ ਕਿਹੜਾ ਇੱਧਰ ਆਉਣਾ, ਕਿੱਦਾਂ ਰਾਹ 'ਚ ਨਦੀਆਂ ਨਾਲੇ ਉਹ ਸਾਰਾ ਇਹ 'ਚ ਦਰਿਆ 'ਚ ਹੀ ਆਉਣਾ ਪਾਣੀ।
ਹਾਂਜੀ।
ਤਾਂ ਦਰਿਆ ਸਤਲੁਜ ਨੇ ਇਸ ਥਾਂ ਤੇ ਵੱਡਾ ਖੋਰਾ ਲਾਇਆ ਹੈ। ਤਸਵੀਰਾਂ ਦੇਖ ਸਕਦੇ ਹੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ, ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮੈਂ ਦਿਓ ਮੈਂ ਆਵਾਜ਼ ਬੜਾ ਆਵਾਜ਼ ਹੁੰਦੀ, ਫੜਾ ਫੜਾ ਹੋ ਰਿਹਾ ਹੁੰਦਾ।
ਹਾਂ, ਇੱਥੋਂ ਸਾਹਮਣੇ ਡਿੱਗੇਗੀ, ਆਪਾਂ ਲਾਈਵ
ਇੱਥੋਂ ਡਿੱਗ ਜਾਣੀ ਹੈ ਲਗਾਤਾਰ। ਮੈਂ ਪਿਛਲੀ ਵਾਰ ਆਇਆ ਇੱਥੇ, ਉਦੋਂ ਵੀ ਡਿੱਗੀ ਜਾਂਦਾ ਸੀ।
ਹਾਂ, ਆਹ ਦੋ ਚਾਰਾਂ ਦਿਨਾਂ ਦੇ ਵਿੱਚ ਵਿੱਚ ਹੀ ਕਣਾ ਲੈ ਗਿਆ।
ਮੈਂ ਕਹਿੰਦਾ ਉੱਥੇ ਪੱਠੇ ਵੱਢ ਕੇ ਹੋ ਜਾਂਦੇ ਰਹੇ ਕਿੱਥੇ।
ਹਾਂ।
ਇੱਕ ਘਰ ਵੀ ਤਾਂ ਬਚੇ ਹੀ ਨਹੀਂ, ਪੱਠਿਆਂ ਵਾਸਤੇ ਨਹੀਂ ਥਾਂ ਬਚਿਆ ਉਹਨਾਂ ਕੋਲ।
ਉਹ ਕਿਹੜਾ ਘਰ ਸੀਗਾ?
ਉਹ ਸਾਡੇ ਪਿੰਡ ਉਮਰੇਵਾਲ ਦੇ ਸੀਗੇ ਜੀ।
ਅੱਛਾ।
ਪਰਮਜੀਤ ਨਾਂ ਉਹਦਾ ਜੀ।
ਠੀਕ ਹੈ ਜੀ।
ਇੱਥੇ ਸਾਰੇ ਬੂਟੇ ਸੀਗੇ ਜਿਹੜੇ ਜਿੰਨੇ ਵੀ ਸਾਰੇ ਰੁੜ ਗਏ।
ਭਾਜੀ ਕਿਹੜਾ ਇੱਕ 23 ਦੇ ਵਿੱਚ ਪਾਣੀ ਆਇਆ ਸੀ, ਇਹ ਹੁਣ ਪਾਣੀ ਆਹ ਸਾਰੀ ਆਵਾਜ਼ ਅੱਗੇ ਤੱਕ ਆ ਰਹੀ ਹੈ।
ਪੂਰੀ ਪੂਰੀ 23 ਚ ਪਾਣੀ ਉਹ ਇੱਕ ਦਿਨ ਹੀ ਰਿਹਾ ਸੀਗਾ।
ਸਾਰੀ ਆਵਾਜ਼ ਅੱਗੇ ਤੱਕ ਆ ਰਹੀ ਹੈ।
ਤੇ ਇਹ ਤਾਂ ਹੁਣ ਘੱਟ ਤੋਂ ਘੱਟ ਵੀ 20 ਦਿਨ ਹੀ ਹੋ ਗਏ ਚੱਲਦੇ ਨੂੰ।
ਅੱਛਾ। ਤਾਂ ਇਹ ਦਰਿਆ ਸਤਲੁਜ ਨੇ ਜੋ ਖੋਰਾ ਲਾਇਆ, ਤਕਰੀਬਨ 20 ਦਿਨ ਹੋ ਗਿਆ। ਤਾਂ ਬਈ ਅੱਗੇ ਤੱਕ ਜ਼ਮੀਨ ਸੀਗੀ ਸਾਰੀ, ਉਹ ਸਾਰੀ ਆ ਕਿੱਥੇ ਤੱਕ ਕੈਮਰਾ ਜਾ ਰਿਹਾ ਤੇ ਉਹ ਸਾਰੀ ਦਰਿਆ 'ਚ ਵਹਿ ਗਈ ਹੈ।
ਹਾਂਜੀ ਹਾਂਜੀ ਹਾਂਜੀ, ਉਹ ਸਾਰੀ ਇੱਥੇ ਜ਼ਮੀਨ ਸੀ ਉੱਥੇ ਤੱਕ। ਦਰਿਆ ਤਾਂ ਪਰੇ ਦਿਖਦਾ ਵੀ ਸੀ, ਦਰਿਆ ਤੇ ਕੋਈ ਜਾਂਦਾ ਵੀ ਸੀ ਤੇ ਬੜਾ ਔਖਾ ਤੁਰ ਕੇ ਜਾਂਦਾ ਸੀ।
ਤੇ ਹੁਣ ਸਾਰੇ ਦਰਿਆ 'ਚ ਤਕਰੀਬਨ ਇੱਥੇ ਆਪਾਂ ਗੱਲ ਕਰੀਏ ਤਾਂ ਹੁਣ ਕਿੱਦਾਂ ਇੱਥੋਂ ਟੇਢਾ ਜਿਹਾ ਹੋ ਗਿਆ ਤੇ ਲਗਾਤਾਰ ਅੱਗੇ ਚੱਲ ਰਿਹਾ ਹੈ।
ਹਾਂਜੀ ਜੀ, ਇਹ ਇਹਦਾ ਹੁਣ ਪਿੱਛੋਂ ਜੀ ਉਹ ਸਿੱਧਾ ਇਹਨੂੰ ਮਾਰ ਪੈਂਦੀ ਪਈ ਹੈ। ਇਹ ਦਰਿਆ ਜੇ ਆਪਾਂ ਅੱਗੋਂ ਮੂਹਰੇ ਬੋਰੇ ਬੂਰੇ ਲਾਵਾਂਗੇ ਫਿਰ ਤਾਂ ਬਚਾਅ ਹੋ ਜਾਊਗਾ, ਨਹੀਂ ਤਾਂ ਸਿੱਧਾ ਹੀ ਇਹਦਾ ਦਰਿਆ ਫਿਰ ਇੱਧਰ ਨੂੰ ਬੰਨ ਨੂੰ ਵੀ ਟੁੱਟਣ ਦਾ ਖਤਰਾ ਹੈਗਾ, ਬੰਨ ਨੂੰ ਵੀ ਢਾਹ ਲਾ ਹਾਂਜੀ, ਨੁਕਸਾਨ ਕਰੇਗਾ ਇਹ।
ਨੁਕਸਾਨ ਕਾਫੀ ਜ਼ਿਆਦਾ ਹੈ।
ਕਿਉਂ
ਤੇ ਪਾਣੀ ਬਾਈ ਕੱਲ੍ਹ ਤੇ ਅੱਜ ਦੇ ਲੈਵਲ 'ਚ ਕਿੰਨਾ ਕੁ ਫਰਕ ਆ?
ਕੱਲ੍ਹ ਨਾਲੋਂ ਥੋੜ੍ਹਾ ਜਿਹਾ ਚੜ੍ਹਿਆ ਹੋਇਆ ਪਾਣੀ, ਅੱਧਾ ਕੁ ਫੁੱਟ ਕੱਲ੍ਹ ਨਾਲੋਂ। ਜਿੱਦਾਂ ਜਿੱਦਾਂ ਰੋਜ਼ ਮੰਨ ਲਾ ਵੱਧਦਾ ਕਦੇ ਘਟਦਾ, ਬਸ ਆਹੀ ਹੈਗਾ।
ਤਾਂ ਕੱਲ੍ਹ ਦਾ ਪਾਣੀ ਦਰਿਆ 'ਚ ਵਧਿਆ, ਵਧਣ ਦਾ ਕਾਰਨ ਹੈ ਕਿ ਹਿਮਾਚਲ 'ਚ ਬਾਰਿਸ਼ ਲਗਾਤਾਰ ਹੋ ਰਹੀ ਹੈ।
ਹਾਂਜੀ,
ਪੋਗ ਡੈਮ ਦਾ ਜੋ ਲੈਵਲ ਹੈ ਖਤਰੇ ਦੇ ਨਿਸ਼ਾਨ ਤੋਂ ਉੱਪਰ ਚੱਲ ਰਿਹਾ, ਤਾਂ ਹਾਲਤ ਉੱਥੇ ਵੀ ਗੰਭੀਰ ਆ। ਦੁਬਾਰਾ ਸਥਿਤੀ ਖਰਾਬ ਨਾ ਹੋਵੇ, ਜਿਸ ਕਰਕੇ ਪਾਣੀ ਥੋੜ੍ਹਾ ਦਰਿਆ ਛੱਡਿਆ ਵੀ ਜਾ ਰਿਹਾ, ਪਰ ਹਾਲਾਤ ਕਾਫੀ ਚਿੰਤਾਜਨਕ ਆ। ਇਹ ਭਾਜੀ ਆਪਣੇ ਤੁਸੀਂ
ਇਹਨਾਂ ਦਾ ਇੱਥੇ ਹੈ ਨਹੀਂ ਕੋਈ, ਸਮਾਨ ਸਮੂਨ ਕੱਢ ਲਗਾ।
ਇਹ ਕੱਢ ਕੇ ਲਾਏ ਕਿੱਥੋਂ?
ਸਮਾਨ ਕੱਢ ਲਗਾਏ, ਉਹ ਤਾਂ ਥਾਂ ਜੀ ਉਹਨਾਂ ਨੇ।
ਇੱਥੋਂ ਕੱਢ ਲਗਾ ਕਮਰਿਆਂ ਚੋਂ ਤਾਂ
ਆ ਮਾੜਾ ਦੱਸਿਓ ਤੁਸੀਂ ਇਹ ਕਿਹੜਾ ਤੁਸੀਂ ਸਮਾਨ ਇੱਥੋਂ ਕੱਢ ਕੇ ਲੈ ਗਏ ਹੋ ਕਮਰਿਆਂ ਚੋਂ ਹੀ?
ਆਹੋ, ਸਮਾਨ ਸਾਰੇ ਕੱਢ ਕੇ ਲੈ ਗਏ।
ਮਾੜਾ ਜਿਹਾ ਇੱਧਰ ਸਿੱਧਾ ਹੋ ਕੇ ਦੱਸਿਓ ਨਾ। ਤਾਂ ਇੱਥੋਂ ਸਾਹਮਣੇ ਕਮਰਾ ਸੀਗਾ, ਅੱਗੇ ਕਹਿੰਦੇ ਇੱਥੇ ਇੱਕ ਹੋਰ ਕਮਰਾ ਵੀ ਸੀਗਾ,
ਆ ਇੱਥੇ ਕਮਰਾ ਹੈਗਾ ਸੀ ਇੱਥੇ ਕਰਕੇ, ਉਹ ਦਰਿਆ 'ਚ, ਉਹ ਤਾਂ ਕਾਫੀ ਦੂਰ ਵਿੱਚ ਚਲਾ ਗਿਆ ਨਾ।
ਉਹ ਦਰਿਆ 'ਚ ਡਿੱਗ ਗਿਆ। ਠੀਕ ਆ। ਤੇ ਅੱਗੇ ਜ਼ਮੀਨ ਵੀ ਤੁਹਾਡੇ ਕੋਲ ਡਿੱਗੀ ਵਿੱਚ?
ਆ ਜ਼ਮੀਨ ਸਾਰੀ ਡਿੱਗ ਗਈ ਆ, ਸਾਰਾ ਝੋਨਾ ਹੈਗਾ ਸੀ।
ਕਿੰਨੀ ਜ਼ਮੀਨ ਡਿੱਗੀ ਹੈ ਤੁਹਾਡੀ?
ਇੱਥੇ ਘੱਟੋ ਘੱਟ ਪੰਜ ਖੇਤ ਹੋਣੇ ਨੇ ਕਿਤੇ ਡਿੱਗ ਗਏ ਨੇ।
ਪੰਜ ਖੇਤ ਡਿੱਗ ਗਿਆ ਤੇ ਫਿਰ ਬੜਾ ਵੱਡਾ ਨੁਕਸਾਨ ਹੋਇਆ।
ਹਾਂ ਹਾਂ, ਬੜਾ ਵੱਡਾ।
ਕਿੰਨੇ ਕੁ ਦਾ ਨੁਕਸਾਨ ਹੋ ਗਿਆ ਜੀ?
ਆ ਕਿੱਲਾ ਡੇਢ ਹੀ ਰਹਿ ਗਿਆ।
ਕਿੱਲਾ ਡੇਢ ਸਾਰੀ ਜ਼ਮੀਨ ਰਹਿ ਗਈ
ਹਾਂ, ਉਹ ਕਿੱਲਾ ਡੇਢ ਹੀ ਦੀ ਰਹਿ ਗਈ। ਹਾਂ ਉਹ ਹਾਂ, ਲਗਾਤਾਰ ਲੱਗੀ ਹੋਈ ਹੈ ਢਾਹ।
ਤੇ ਢਾਹ ਅਜੇ ਵੀ ਲਗਾਤਾਰ ਲੱਗੀ ਹੋਈ ਹੈ। ਫਿਰ ਜੀ ਇੱਕ ਵੱਡਾ ਸਵਾਲ ਹੋ ਜਾਂਦਾ ਬੜਾ ਦੁਖੀ ਕਰਨ ਵਾਲਾ ਕਿ ਕੰਮ ਕਾਰ ਕੀ ਕਰੋਗੇ? ਦੇਖੋ ਤੁਹਾਨੂੰ ਤਾਂ ਜ਼ਮੀਨ ਨਾਲ ਹੀ ਹੈ ਕਿ ਇਸ ਕੁਛ ਹੋ ਜੇ,
ਮਜ਼ਦੂਰੀ ਕਰਦੇ ਕੋਈ
ਬਸ ਮੁੜ ਦਿਹਾੜੀ ਦੱਪਾ ਹੀ ਹੈ, ਹੋਰ ਕੀ ਹੋਣਾ,
ਹਾਂ, ਸਾਡੀ ਵੀ ਆ
ਹਾਲਾਤ ਮਾੜੇ ਆ।
ਹਾਲਾਤ ਮਾੜੇ ਨੇ।
ਲਾਗੇ ਹੀ ਆ ਗਈ ਵੱਟ ਹੁਣ।
ਤੇ ਇੱਥੋਂ ਵੀ ਸਮਾਨ ਸਾਰਾ ਚੱਕ ਲਿਆ ਵਾ ਤੁਸੀਂ?
ਸਾਰਾ ਸਮਾਨ ਇੱਥੋਂ ਵੀ ਕੱਢ ਲਿਆ, ਆਹ ਤਾਂ ਹੁਣ ਲਾਗੇ ਆ ਗਿਆ, ਹੁਣ ਤਾਂ ਕਿੰਨੀ ਕੁ ਵਾਟ ਰਹਿ ਗਈ।
ਤੇ ਹੁਣ ਇਹ ਜਿੱਦਾਂ ਉਹ ਡਿੱਗ ਗਿਆ ਤੇ ਇੱਥੇ ਬਚਾਅ ਹੋ ਸਕਦਾ ਕਿ ਜਿੱਦਾਂ ਢਾਹ ਲੱਗ ਰਹੀ ਹੈ,
ਇਹ ਇੱਥੇ ਬਚਾਅ ਤਾਂ ਇਹ ਹੈ ਵੀ ਇੱਥੇ ਕੋਈ ਲੱਗ ਜਾਵੇ, ਹਾਂ, ਪੱਥਰ ਵਗੈਰਾ ਲੱਗ ਜਾਵੇ ਤੇ ਫਿਰ ਬਚਾਅ ਹੋ ਸਕਦਾ ਹੈ।
ਪੱਥਰ ਵਗੈਰਾ ਲੱਗ ਜਾਣੇ? ਅਜੇ ਤੱਕ ਪ੍ਰਸ਼ਾਸਨ ਕੋਈ ਪਹੁੰਚਿਆ ਇੱਥੇ?
ਨਾ ਨਾ, ਕੋਈ ਪ੍ਰਸ਼ਾਸਨ ਨਹੀਂ, ਕੋਈ ਕੁਛ ਨਹੀਂ, ਕੋਈ ਇੱਥੇ ਆ ਵੜਿਆ ਹੀ ਨਹੀਂ।
ਤਾਂ ਇੱਕ ਵਾਰ ਮਾੜਾ ਜਿਹਾ ਦੱਸ ਦਿਓ ਆਸੇ ਪਾਸੇ ਪਿੰਡ ਕਿੰਨੇ ਕੁ ਹੈ ਜੀ? ਆਜੋ ਕੋਈ ਨਹੀਂ, ਤੁਸੀਂ ਦੱਸ ਦਿਓ ਜੀ। ਆਸੇ ਪਾਸੇ ਕਿੰਨੇ ਕੁ ਪਿੰਡ ਹੈ?
ਆਸ ਪਾਸ ਦੇ ਪਿੰਡ ਤਾਂ ਬਹੁਤ ਆ ਜੀ, ਘੱਟ ਤੋਂ ਘੱਟ ਵੀ ਉੱਪਰ ਤੋਂ ਜਿੱਥੇ ਤੱਕ ਸ਼ਾਹਕੋਟ ਏਰੀਆ ਪੈਂਦਾ ਆ, ਘੱਟ ਤੋਂ ਘੱਟ ਵੀ ਇਹਦੇ ਨਾਲ ਤਾਂ 25-30 ਪਿੰਡ ਪੈਂਦੇ ਹੀ ਆ ਜੀ ਸੰਗੋਵਾਲ ਤੱਕ ਜੀ।
ਤੇ ਬਿਲਕੁਲ ਸਾਹਮਣੇ ਗੱਲ ਕਰੀਏ ਤਾਂ ਬੂਟੇ ਦੀ ਛੰਨਾ ਹੀ।
ਬੂਟੇ ਦੀ ਛੰਨਾ, ਉਮਰੇਵਾਲ ਤੇ ਟਾਹਲੀ ਦੀ ਛੰਨਾ, ਤਿੰਨ ਪਿੰਡ ਦੇ ਨਾਲ ਆ ਜੀ, ਇੱਕ ਕੈਂਬ ਵਾਲਾ ਵੀ ਨਾਲ ਪਿੰਡ ਪੈਂਦੇ ਆ ਜੀ।
ਉਮਰੇਵਾਲ, ਕੈਮ ਕੈਮ ਵਾਲਾ, ਹਰਦੋ ਦੀ ਸੰਗੇ,
ਹਾਂਜੀ, ਇਹ ਜਿੰਨੇ ਪਿੰਡ ਪੈਂਦੇ ਸਾਰੇ।
ਤਾਂ ਬਾਈ ਨੇ ਜਿੰਨੇ ਪਿੰਡ ਦੱਸਿਆ, ਜੇਕਰ ਬੰਨ ਦੇ ਨਾਲ ਕੋਈ ਇੱਥੇ ਜਿਸ ਤਰ੍ਹਾਂ ਦਰਿਆ ਚੱਲ ਰਿਹਾ ਪਹੁੰਚ ਜਾਂਦਾ ਤਾਂ ਇੱਕ ਵੱਡਾ ਨੁਕਸਾਨ ਹੋ ਸਕਦਾ। ਪ੍ਰਸ਼ਾਸਨ ਅਜੇ ਤੱਕ ਨਹੀਂ ਪਹੁੰਚਿਆ। ਲੱਖਾਂ ਕਿ ਕਰੋੜਾਂ ਰੁਪਏ ਦਾ ਇੱਥੇ ਨੁਕਸਾਨ ਹੋ ਚੁੱਕਿਆ। ਬੂਟੇ ਦੀ ਛੰਨਾ ਪਿੰਡ ਦੇ ਬਿਲਕੁਲ ਸਾਹਮਣੇ ਦਰਿਆ ਨੇ ਇੱਕ ਵੱਡਾ ਖੁਰਾ ਲਾਇਆ। ਇੱਧਰ ਤਸਵੀਰ ਦੇਖ ਸਕਦੇ ਹੋ ਕਿ ਅੱਗੇ ਜਾਈਏ ਤਾਂ ਇਸ ਤਰ੍ਹਾਂ ਹਾਲਾਤ ਬਣ ਜਾਂਦੇ ਆ ਜਿੱਦਾਂ ਕਿ ਇੱਕ ਬੰਬ ਚੱਲਦੇ ਹੋਣ, ਬਹੁਤ ਜ਼ਿਆਦਾ ਆਵਾਜ਼ ਆਉਂਦੀ ਹੈ। ਇਹ ਅੱਗੇ ਤੱਕ ਤਸਵੀਰ ਤੁਸੀਂ ਦੇਖ ਸਕਦੇ ਹੋ। ਹਾਲਾਤ ਬੜੇ ਚਿੰਤਾਜਨਕ ਨੇ, ਕਿਸਾਨਾਂ ਦੇ ਹਾਲਾਤ ਇੱਥੇ ਬੜੇ ਨਾਜ਼ੁਕ ਬਣੇ ਹੋਏ ਆ। ਤਸਵੀਰ ਤੁਸੀਂ ਦੇਖ ਸਕਦੇ ਹੋ।
ਕਈਆਂ ਦੇ ਤਾਂ ਹੁਣ ਪੈਲੀ ਸਾਰੀ ਚਲ ਗਈ, ਉਹ ਤਾਂ ਦੇ ਹੱਥ ਧੋ ਕੇ ਬਹਿ ਗਏ ਬਸ।
ਆ ਸਾਰੀ ਉਹ ਤਾਂ ਵਿਚਾਰੇ ਅਸਲ।
ਸਾਨੂੰ ਪ੍ਰਸ਼ਾਸਨ ਨੂੰ ਇਹ ਮੰਗ ਹੈ ਵੀ ਇਹ ਸਾਈਡ ਤੇ ਮਤਲਬ ਕਿ ਪੱਥਰ ਦੇ
ਕੋਈ ਪੱਥਰ
ਤਾਂ ਲਗਾਤਾਰ ਪੱਥਰ ਦੀ ਮੰਗ ਕੀਤੀ ਜਾ ਰਹੀ ਹੈ।
ਜਲਦੀ ਤੋਂ ਜਲਦੀ ਇਹ ਕੰਮ ਕੀਤਾ ਜਾਵੇ।
ਹਾਂ, ਨਹੀਂ ਤਾਂ ਪੈਲੀ ਸਾਰੀ ਚਲੀ ਜਾਣੀ ਹੈ ਵਿੱਚ। ਇਹ ਤਾਂ ਤੋੜ ਹੀ ਹੁਣ ਵੱਢ ਲਾਈ ਖੜਾ ਹੈ।
ਪੱਥਰ ਲੱਗ ਜਾਣ ਤਾਂ ਫੇਰ ਭਾਵੇਂ ਮਾਰ ਕੋਈ ਹਟੇ।
ਤਾਂ ਸਾਹਮਣੇ ਜਿੱਥੇ ਕਿ ਅੱਗੇ ਇੱਕ ਸੋਲਰ ਹੈ ਬਾਈ, ਉਹਨੇ ਉਹ ਸੋਲਰ ਉੱਤੇ ਹੁਣ ਪੱਟ ਰਹੇ ਹੈ।
ਹਾਂ, ਸੋਲਰ ਪੱਟ।
ਸੋਲਰ ਬਾਈ ਪੱਟ ਰਹੇ ਆ ਵੀ ਬਾਅਦ ਚ ਨਾ ਡਿੱਗ ਜੇ ਉਹ।
ਆਹੋ, ਉਹ ਲਾਗੇ ਆ, ਵੇਖੋ ਮੁੱਢੇ ਆ।
ਬਿਲਕੁਲ ਨਜ਼ਦੀਕ ਆ ਗਿਆ, ਸਾਹਮਣੇ ਤਸਵੀਰ ਕਰਕੇ ਦਿਖਾਉਂਦੇ ਆ।
ਇਹ ਪਰਸੋਂ ਤਾਂ
ਇਹ ਵਾਲਾ ਸੋਲਰ ਲੱਗਿਆ ਹੋਇਆ ਤੇ ਇਹਨਾਂ ਬਾਈਆਂ ਨੇ ਸੋਲਰ ਇੱਥੋਂ ਪੱਟਣਾ ਸ਼ੁਰੂ ਕਰਤਾ ਹੈ ਕਿ ਇਹ ਦਰਿਆ ਦੇ ਵਿੱਚ ਨਾ ਡਿੱਗ ਜਾਵੇ। ਤਾਂ ਲਗਾਤਾਰ ਵੱਡਾ ਖੋਰਾ ਦਰਿਆ ਸਤਲੁਜ ਨੇ ਸਿੱਧੀਆਂ ਲਾਈਵ ਤਸਵੀਰਾਂ ਤੁਹਾਡੇ ਤੱਕ ਪਹੁੰਚਾ ਰਿਹਾ। ਇੱਥੇ ਤਾਂ ਬਈ ਲਗਾਤਾਰ ਡਿੱਗ ਰਿਹਾ, ਆਵਾਜ਼ ਕਿੰਨੀ ਆਉਂਦੀ ਹੈ।
ਬਹੁਤ ਵਾੜ ਲਾਈ ਖੜਾ, ਬਹੁਤ।
ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਹਾਂ, 7-10 ਕਿੱਲੇ ਕਿਹੜੇ।
ਇਹ 7 ਕਿੱਲਿਆਂ ਦੇ ਵਿੱਚੋਂ ਤਕਰੀਬਨ 3, 2, 4 ਕਨਾਲ ਆਹੀ ਬਚਿਆ ਸਾਰੇ।
ਆਹ ਹੀ ਬਚਿਆ।
7 ਕਿੱਲਿਆਂ 'ਚ ਝੋਨਾ ਸਾਰਾ, 7 ਕਿੱਲੇ ਸੱਤ।
ਝੋਨਾ ਵੇਖ ਲਓ, ਝੋਨਾ ਕਿੰਨਾ ਵਧੀਆ ਸੀ, ਜਿੰਨਾ ਉਹਨੇ ਵਿਚਾਰੇ ਨੇ ਪਾਲਿਆ, ਪਾਲਿਆ, ਮਿਹਨਤ ਕਰ ਕੁਰ ਕੇ ਆਪਦਾ ਆੜ੍ਹਤੀ ਕੋਲ ਫੜ
ਮਿਹਨਤ ਕੀਤੀ।
ਆੜ੍ਹਤੀ ਤੋਂ ਪੈਸੇ ਫੜ ਕੇ ਉਹਨੇ ਪਾਲਿਆ ਝੋਨਾ।
ਪਾਲਿਆ, ਹੁਣ ਉਹ ਵਿਚਾਰਾ ਕਰਜ਼ਾਈ ਹੋ
ਸਰਕਾਰ ਵੱਲੋਂ ਇਹ ਮੰਗ ਕਰੀ ਹੈ ਜਾ ਸਕਦੇ ਆ ਵੀ ਕੁਛ ਨਾ ਕੁਛ ਉਹਨੂੰ ਕੁਛ ਦਵਾਇਆ ਜਾਵੇ।
ਮੁਆਵਜ਼ਾ ਦਿੱਤਾ ਜਾਵੇ।
ਮੁਆਵਜ਼ਾ। ਬਾਈ ਇੱਕ ਹੋਰ ਗੱਲ ਹੈ, ਦੇਖੋ ਕਿ ਸਰਕਾਰ ਚੱਲ ਕਿੰਨੇ ਕੁ ਨੁਕਸਾਨ ਹੁੰਦਾ ਝੋਨੇ ਦਾ, ਜੇ ਕਈ ਵਾਰ ਮਿਲ ਜਾਂਦਾ, ਕਈ ਵਾਰ ਨਹੀਂ ਮਿਲਦਾ ਹੈਗਾ ਨਾ, ਤੇ ਜ਼ਮੀਨ ਦਾ ਜੋ ਨੁਕਸਾਨ ਆ ਉਹ ਕਦੇ ਮੁਆਵਜ਼ਾ ਨਹੀਂ ਮਿਲਿਆ ਹੈਗਾ।
ਉਹ ਕਦੇ ਨਹੀਂ ਮਿਲਿਆ।
ਇਹ ਜ਼ਰੂਰ ਮਿਲਣਾ ਚਾਹੀਦਾ ਹੈ ਨਾ।
ਹਾਂ, ਇਹ ਜ਼ਰੂਰੀ।
ਚਲੋ ਇੰਨੇ ਨਾਲ ਇਹ ਹੈ ਵੀ ਉਹਦੀ ਜਿਹੜੀ ਲਵਾਈ ਹੈ ਤੇ ਮਿਹਨਤ ਮੁਹਨਤ ਕਰੀ ਹੈ, ਜੋ ਵੀ ਹੈਗਾ ਉਹਨੂੰ ਕੁਛ ਨਾ ਕੁਛ ਦਵਾਇਆ।
ਘੱਟ ਤੋਂ ਘੱਟ
ਹਾਂ, ਜ਼ਮੀਨ ਦਾ ਰੇਟ ਜਿੱਥੇ 15 ਲੱਖ ਆ, ਚੱਲ ਤੀਜਾ ਹਿੱਸਾ 3 ਲੱਖ ਪਰ ਕਿੱਲੇ ਦਾ ਮਿਲਣਾ ਚਾਹੀਦਾ ਹੈ ਨਾ।
ਮਿਲਣਾ ਚਾਹੀਦਾ।
ਤੇ ਇੱਥੇ ਲਗਾਤਾਰ ਆਵਾਜ਼ ਕਿਹੜੀ ਆ ਰਹੀ ਹੈ ਵਿੱਚ, ਜ਼ਮੀਨ ਡਿੱਗੀ ਜਾਂਦੀ ਹੈ ਸਾਰੀ।
ਹਾਂ, ਪਿੱਛੇ ਪੈਲੀ ਡਿੱਗਣ ਲੱਗੀ ਆ।
ਇਹ ਕਿੱਦਾਂ ਬੰਬ ਨਹੀਂ ਚੱਲਦੇ, ਫੜਾ ਫੜਾ ਲਗਾਤਾਰ ਹੋ ਰਹੀ ਆਵਾਜ਼ ਵਿੱਚ ਨਾ।
ਆ ਵੇਖੋ ਜੀ ਸਰ, ਆਹ ਵਾੜ ਪਾਈ ਖੜਾ ਸਾਰੀ।
ਹਾਂ ਹਾਂ।
ਹਾਂ, ਆਹ ਤੋੜ ਹੀ ਹੋਏ ਨੇ। ਜੇ ਇਹੋ ਹਾਲਾਤ ਰਹੇ ਤੇ ਇਹ ਲੱਗ ਜਾਣਾ ਬੰਨ ਦੇ ਲਾਗੇ।
ਅੱਧਾ ਕਿਲੋਮੀਟਰ ਰਹਿ ਗਿਆ ਜੀ।
ਹਾਂ, ਕਿੰਨਾ ਕੁ ਵਾਟ ਰਹਿ ਗਿਆ?
ਹਾਂ, ਤੇ ਆਹ ਕਿੰਨਾ ਅੱਧਾ ਕਿਲੋਮੀਟਰ ਤਾਂ ਥੋੜੇ ਦਿਨਾਂ 'ਚ ਹੀ ਆ ਗਿਆ।
ਹਾਂ, ਥੋੜੇ ਦਿਨਾਂ।
ਅੱਧਾ ਕਿਲੋਮੀਟਰ ਤਾਂ ਲੈ ਗਿਆ।
ਕੱਲ੍ਹ ਨਾ ਤਾਂ ਪਰਸੋਂ ਮੈਂ ਆਇਆ, ਉਸ ਲਿਆ ਹੁੰਦਾ ਥਾਂ ਦਿਸਦਾ ਸੀ। ਅੱਜ ਹੁਣ ਕਿਹੜਾ ਇੰਨਾ ਚੱਕ ਕੇ ਤੇ ਲੈ ਗਿਆ।
ਉਹ ਡਰਮ ਚੱਕੀ ਫਿਰਦੇ ਨੂੰ ਥੱਲੇ ਰੱਖੋ।
ਕੁਛ ਨਹੀਂ ਹੁੰਦਾ।
ਆ ਫਿਰ ਆਵਾਜ਼ ਆਈ ਹੈ ਨਾ, ਇੱਧਰੋਂ ਬੜਾ ਜ਼ਿਆਦਾ ਲੱਗੀ ਹੋਈ ਹੈ।
ਇਸ ਪਾਸੋਂ ਜ਼ਿਆਦਾ ਹੈ, ਉਹ ਸਿਰੇ ਤੇ ਅਗਾਂਹ ਜ਼ਿਆਦਾ ਹੈਗੀ ਹੈ।
ਪਾਣੀ ਦੀ ਮਾਰ ਹੀ ਇੱਥੇ ਪੈਂਦੀ ਪਈ ਹੈ ਸਾਰੀ। ਉਹ ਤੋਂ ਸਿੱਧਾ ਪਾਣੀ ਸਿੱਧਾ ਇੱਥੇ ਮਾਰ ਪਾਉਂਦਾ ਹੈ, ਇੱਥੇ ਸਾਰੀ ਲਾਟ।
ਸਾਡੀ ਤਾਂ ਪ੍ਰਸ਼ਾਸਨ ਮੂਹਰੇ ਇਹੀ ਮੰਗ ਹੈ ਵੀ ਜਲਦ ਤੋਂ ਜਲਦ ਇਹਦਾ ਹੱਲ ਕੀਤਾ ਜਾਵੇ, ਨਹੀਂ ਤਾਂ ਸਾਡੇ ਤਾਂ ਜਿਹੜੇ ਆਪ ਸਾਡੀ ਪੈਲੀ ਲਾਗੇ ਹੈਗੀ ਹੈ, ਇਹ ਤਾਂ ਜੇ ਫਿਰ ਵੀ ਚਲੋ ਟਾਈਮ ਪਾਸ ਕਰ ਰਹੇ, ਸਾਡੇ ਕੋਲ ਤਾਂ ਅਸਲ ਹੀ ਨਹੀਂ ਹੋਣਾ।
ਬਿਲਕੁਲ ਬਾਈ, ਬੜਾ ਵੱਡਾ ਨੁਕਸਾਨ ਹੋਇਆ ਆ ਸਾਰਾ। ਜਿੱਥੇ ਦਰਿਆ ਚੱਲਣ ਲੱਗ ਗਿਆ, ਇੱਥੇ ਕਦੇ ਝੋਨਾ ਸੀ, ਲੋਕ ਆਉਂਦੇ ਜਾਂਦੇ ਸੀ, ਪਰ ਵੱਡਾ ਨੁਕਸਾਨ ਹੋਇਆ। ਬੂਟੇ ਦੀ ਛੰਨਾ ਦੇ ਬਿਲਕੁਲ ਸਾਹਮਣੇ ਦਰਿਆ ਨੇ ਖੋਰਾ ਲਾਇਆ, ਪਰ ਅਜੇ ਤੱਕ ਪ੍ਰਸ਼ਾਸਨ ਉਦੋਂ ਆਉਂਦਾ ਜਦੋਂ ਕਿ ਬੰਨ ਦੇ ਨਜ਼ਦੀਕ ਹੋ ਜਾਂਦਾ। ਪਰ ਪ੍ਰਸ਼ਾਸਨਿਕ ਗਾਈਡਲਾਈਨਸ ਇੱਕ ਹੋਰ ਵੀ ਹੈ ਵੀ 100 ਜਾਂ 200 ਮੀਟਰ ਅਸੀਂ ਬੰਨ ਨੂੰ ਬਚਾਉਣਾ ਹੈ। ਪਰ ਜੇਕਰ ਜ਼ਮੀਨਾਂ ਨੂੰ ਨਾ ਬਚਾਇਆ ਗਿਆ ਤਾਂ ਇੱਥੇ ਕਿਸਾਨਾਂ ਦਾ ਬਹੁਤ ਵੱਡਾ ਨੁਕਸਾਨ ਹੋ ਰਿਹਾ ਹੈ।
ਮੇਰੇ ਹਿਸਾਬ ਨਾਲ 5 ਕਿੱਲੇ ਵਾਟ ਰਹਿ ਗਿਆ ਹੋਣਾ ਬੰਨ।
ਬੰਨ ਤਾਂ ਅੱਧਾ ਕਿਲੋਮੀਟਰ ਨਹੀਂ ਹੋਣਾ ਜੀ।
5 ਕਿੱਲੇ ਵਾਟ ਹੋਣੀ ਹੈ ਬਸ।
5 ਕਿੱਲੇ ਵਾਟ ਆ, ਥੋੜ੍ਹੀ ਵਾਟ ਆ।
500 ਮੀਟਰ ਤੱਕ।
ਆ ਤੁਸੀਂ ਆਵਾਜ਼ ਸੁਣ ਰਹੇ ਹੋਗੇ ਲਗਾਤਾਰ ਫੜਾ ਫੜਾ ਉਸ
ਕਿੱਡੀ ਆਇਆ ਵੇਖਾ।
ਖੜੇ ਖੜੇ ਮੇਰੇ ਨਾਲ ਚਾਰ ਪੰਜ ਮਰਲੇ ਡਿੱਗ ਪਏ।
ਆਹ ਦੇਖੋ, ਆਵਾਜ਼ ਬਹੁਤ ਆ ਰਹੀ ਹੈ। ਡਿੱਗੀ ਜਾਂਦਾ ਲਗਾਤਾਰ। ਬੂਟੇ ਦੀਆਂ ਛੰਨਾਂ ਦੇ ਨਜ਼ਦੀਕ ਪਿੰਡ ਆ, ਜ਼ਿਲ੍ਹਾ ਜਲੰਧਰ ਪੈ ਜਾਂਦਾ ਵੀਰ ਜੀ।
ਹਲਕਾ ਸ਼ਾਹਕੋਟ।
ਹਲਕਾ ਸ਼ਾਹਕੋਟ।
ਪੈਲੀਆਂ ਵੀ ਗਈਆਂ ਤੇ ਫਸਲ ਵੀ ਗਈ।
ਬਿਲਕੁਲ ਜੀ, ਜ਼ਮੀਨਾਂ ਵੀ ਚਲੇ ਗਈਆਂ, ਫਸਲ ਵੀ ਚਲੇ ਗਈ, ਕਿਸਾਨ ਦੁਖੀ ਹੋ ਗਿਆ, ਪਰ ਪ੍ਰਸ਼ਾਸਨ ਅਜੇ ਤੱਕ ਦੇਖਣ ਤੱਕ ਨਹੀਂ ਆਇਆ, ਮੁਆਵਜ਼ੇ ਦੇਣ ਦੀ ਤਾਂ ਬਾਅਦ ਦੀ ਗੱਲ ਹੈ।
ਵੇਖਣ ਬੰਨ ਹੀ ਨਹੀਂ ਕੋਈ ਲੱਥਾ ਤੇ।
ਹਾਂ।
ਪੰਡੋਰੀ ਸਾਹਿਬ ਆਏ ਸੀ, ਬੰਨ ਬੰਨ ਤੇ ਬਸ ਚੱਲ ਗਏ ਨੇ ਉਧਰ ਨੂੰ, ਪਰੇ ਨੂੰ।
ਇੱਧਰ ਨਹੀਂ ਆਏ।
ਇੱਧਰ ਨਹੀਂ ਆਏ ਕੋਈ ਵੀ।
ਇੱਧਰ ਵੀ ਦਰਿਆ ਦੀ ਢਾਹ ਲੱਗੀ ਹੋਈ ਹੈ ਖੋਰਾ।
ਪਾਣੀ ਵਧਣਾ ਸ਼ੁਰੂ ਹੋ ਗਿਆ ਫਿਰ ਦੁਬਾਰਾ।
ਇੱਧਰ ਵੀ ਪਾਣੀ ਵਧਣਾ ਸ਼ੁਰੂ ਹੋ ਗਿਆ ਨੇ। ਕਿੰਨਾ ਕੁ ਵਧਿਆ ਤੁਹਾਡਾ?
ਦੇਖੋ ਜੀ, ਉਹ ਸਾਹਮਣੇ ਕਿ ਛੱਲਾ ਪੈ ਰਹੀ, ਅੱਗੇ ਆਵਾਜ਼ ਨਹੀਂ ਆ ਰਹੀ ਸੀ, ਹੁਣ
ਆਵਾਜ਼ ਆਉਣੀ ਸ਼ੁਰੂ ਹੋ ਚੁੱਕੀ ਹੈ। ਤਾਂ ਦਰਿਆ ਸਤਲੁਜ ਦਾ ਪਾਣੀ ਵੀ ਵਧਣਾ ਸ਼ੁਰੂ ਹੋ ਚੁੱਕਿਆ ਹੈ।
ਬਸ ਜੀ, ਆਹ ਥੋੜ੍ਹੀ ਵਾਟ ਹੀ ਰਹਿ ਗਈ ਜੇ ਉਹ ਥੱਲੇ ਪਰਾਂ ਨੀਵਾਂ ਥਾਂ ਹੈ। ਬਸ ਉੱਥੇ ਤਾਂ ਮੁੜ ਅਗਾਂਹ ਤੋੜ ਹੀ ਉਹਨੇ, ਉੱਥੋਂ ਤੇ ਪਹੁੰਚ ਗਿਆ ਨਾ, ਮੁੜ ਉਹ ਸਮਝੋ ਵੀ ਉਹ ਕੋਈ ਏਰੀਆ ਨਹੀਂ ਬਚਿਆ।
ਹਾਂਜੀ ਬਾਈ ਜੀ, ਜੇਕਰ ਦੇਖੋ ਦਰਿਆ 'ਚ ਅੱਗੇ ਬੰਨ ਦੇ ਨੇੜੇ ਪਹੁੰਚ ਜਾਂਦਾ ਤਾਂ ਫਿਰ ਅੱਗੇ ਤਾਂ ਕਾਫੀ ਜ਼ਿਆਦਾ ਪਿੰਡਾਂ ਨੁਕਸਾਨ ਕਾਫੀ ਜ਼ਿਆਦਾ ਹੋ ਜਾਊਗਾ।
ਆਹੋ, ਨੁਕਸਾਨ ਤਾਂ ਹੋਣਾ ਹੀ ਹੈ। ਜਦੋਂ ਬੰਨ ਦੇ ਲਾਗੇ ਆ ਗਿਆ ਤਾਂ ਆ ਇੱਥੇ ਖੋਰ ਪਾਈ ਖੜਾ ਤੇ ਬੰਨ ਕੋਲ ਨਾ ਪਾਵੇਗਾ।
ਬਈ ਜਦੋਂ 23 ਦੇ ਵਿੱਚ ਪਾਣੀ ਆਇਆ ਸੀ ਤੇ ਉਦੋਂ ਕੀ ਹਾਲਾਤ ਸੀ? ਇਦੋਂ ਜੋ ਪਿੱਛੇ ਆਇਆ ਸੀਗਾ, ਤਕਰੀਬਨ 2 ਸਾਲ ਪਹਿਲਾਂ ਦੀ ਗੱਲ ਕਰੀਏ,
ਇੱਕ ਦਿਨ ਆਇਆ ਸੀ, ਦੂਸਰੇ ਦਿਨ ਉੱਪਰ ਗਿਆ।
ਹਾਂ, ਉਹ
ਉਹਦਾ ਜ਼ਿਆਦਾ ਨੁਕਸਾਨ ਸੀ ਕਿ ਇਸ ਪਾਣੀ ਦਾ ਜ਼ਿਆਦਾ ਨੁਕਸਾਨ ਹੈ?
ਇਸ ਦਾ ਜ਼ਿਆਦਾ ਹੈ, ਇਸ ਦਾ ਜ਼ਿਆਦਾ।
ਇਹ ਪਾਣੀ ਲੰਮਾ ਚੱਲ ਗਿਆ
ਲੰਮਾ ਚਲਾ ਗਿਆ।
ਉਦੋਂ ਮੰਨ ਲਓ ਢਾਹ ਢੂਹ ਨਹੀਂ ਲੱਗੀ ਕਿਤੇ ਵੀ, ਜਿੱਥੇ ਚੱਲਦਾ ਰਿਹਾ ਉੱਥੇ ਹੀ ਚੱਲਦਾ ਰਿਹਾ। ਹੁਣ ਤਾਂ ਇਸ ਵਾਰੀ ਤਾਂ ਢਾਹ ਹੀ ਬਹੁਤ ਲੱਗ ਗਈ।
ਹੁਣ ਤਾਂ ਜ਼ਿਆਦਾ ਢਾਹ ਲੱਗ ਗਿਆ।
ਫਾਜ਼ਿਲਕਾ ਗਿਆ, ਉੱਥੇ ਭੈਣੇ ਇੰਨਾ ਨੁਕਸਾਨ ਹੈ ਨਾ, ਦੁਨੀਆ ਸਾਰੀ ਡੁੱਬੀ ਪਈ।
ਫਾਜ਼ਿਲਕਾ ਦੇ ਕੀ ਹਾਲਾਤ ਹੈ ਜੀ ਉੱਥੋਂ ਦੇ?
ਉਹ ਤਾਂ ਬਹੁਤ ਹਾਲਾਤ ਮਾੜੇ ਨੇ ਉੱਥੇ ਤਾਂ, ਉੱਥੇ ਤਾਂ ਇੱਥੋਂ ਨਾਲੋਂ ਵੀ ਜ਼ਿਆਦਾ ਨੇ।
ਠੀਕ ਹੈ। ਪਾਣੀ ਜੇ ਹੋਰ ਵਧੇਗਾ ਵਾ ਪੌਂਗ ਡੈਮ ਚ, ਉਧਰ ਹੋਰ ਪਾਣੀ ਜਾਊਗਾ।
ਹੋਰ ਪਾਣੀ ਜਾਣਾ ਹੈ।
ਨੁਕਸਾਨ ਹੀ ਹੈ ਜੀ।
ਸਾਬਕਾ ਸਰਪੰਚ ਇਹਨਾਂ ਦੇ ਵੀ ਜ਼ਮੀਨ ਇਹਨਾਂ ਦੇ ਹੈਗੇ ਜ਼ਮੀਨ?
ਉਹ ਤਾਂ ਸਾਰੇ ਉੱਤੇ ਕੋਠਿਆਂ ਤੇ ਬੈਠੇ ਨੇ। ਪਿੰਡ ਹੈਗੇ ਨੇ।
ਉਮਰੇਵਾਲ ਦੇ ਜੀ।
ਠੀਕ ਹੈ। ਸਤਿ ਸ਼੍ਰੀ ਅਕਾਲ ਜੀ।
ਇਹ ਤਾਂ ਉਮਰੇ ਵਾਲੇ ਚ ਹੀ ਹੈਗਾ ਸਾਰਾ।
ਹੋਰ
ਠੀਕ ਹੈ। ਹੋਰ ਸਰਪੰਚ, ਠੀਕ ਹੈ ਜੀ। ਹੁਣ ਤਾਂ ਰਾਮ ਰਾਮ ਹੀ ਨਹੀਂ ਕਰਦੇ ਪਏ ਨੇ, ਪੁਰਾਣੇ ਸਰਪੰਚ ਹੋ ਗਏ ਨੇ, ਖਰੇ ਕੀ ਗੱਲ ਹੈ।
ਦਰਿਆਈ ਕਿਤੇ ਬਹੁਤ ਆ ਗਿਆ ਕਦੇ, 3-24 ਸਾਲਾਂ ਬਾਅਦ ਆਇਆ।
ਹੋਰ।
ਤਾਂ ਸਾਬਕਾ ਸਰਪੰਚ ਪਹੁੰਚਿਆ।
ਸ਼ੋਕੀ ਦੀ ਗਈ, ਪੱਪੂ ਦੀ ਗਈ, ਉਹ ਸਾਰੀ ਪੈਲੀ।
ਦੇਬੂ ਦੀ ਗਈ ਆ ਇੱਥੇ ਜਿਹੜੀ।
ਹਾਂ, ਦੇਬੂ ਦੀ ਸਾਰੀ ਗਈ।
ਗੋਪੀ ਕੀ ਗਈ, ਓਮੇ ਦੀ ਵੀ ਇਹਦੇ ਵਿੱਚ ਅੱਧੀ ਚੱਲ ਗਈ।
ਓਮੇ ਦੀ ਵੀ ਗਈ।
ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੋ ਪ੍ਰਸ਼ਾਸਨ ਤੱਕ ਪਹੁੰਚ ਸਕੇ, ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੇਕਰ ਚੈਨਲ ਤੇ ਨਵੇਂ ਹੋ ਤੁਸੀਂ।
ਸਾਰੀ ਗਈ।
ਉਹ ਸਾਰੀ ਗਈ।
ਆਹ ਤਾਂ ਵੱਟ ਰਹਿ ਗਈ ਸਿੱਧੀ ਉਹਦੀ, ਇੱਥੇ ਸਿੱਧੀ ਵੱਟ ਜਾਂਦੀ ਸੀ।
ਇਹਨੇ ਵਿਚਾਰੇ ਨੇ ਹੁਣ ਲਈ।
ਉਹਦੇ ਕਿੰਨੇ ਨੇ? 3 ਕਿੱਲੇ ਕਿ 2 ਕਿੱਲੇ?
ਉਹਦੇ 4 ਕਿੱਲੇ ਗਈ।
4 ਕਿੱਲੇ ਹੈਗੇ ਤੇ 4 ਕਿੱਲੇ ਤਾਂ ਉਹਦੇ ਇਹ ਹੀ ਲੈ ਗਿਆ। ਉਹ ਦਰਿਆ ਕਿੱਥੇ ਹੈਗਾ? ਉਹ ਪਰਾਂ ਚੱਲਦਾ ਪਿਆ ਪਰਾਂ।
ਹਾਂ, 4 ਕਿੱਲੇ ਸੀ ਉੱਥੇ।
ਹਾਂ।
4 ਕਿੱਲੇ ਉਹਦੇ ਸੀ।